ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਿਮਰਨ ਢਿੱਲੋਂ ਦੇ ਵੱਲੋਂ ਪੋਲਿੰਗ ਬੂਥ ਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਲੁਧਿਆਣੇ ਦੀ ਕੇਂਦਰੀ ਜੇਲ੍ਹ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਲੁਧਿਆਣੇ ਦੇ ਕੋਰਟ ਕੰਪਲੈਕਸ ਦੇ ਵਿੱਚ ਦੋ ਧਿਰਾਂ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਇੱਕ ਹੋਰ ਵੱਡੀ ਸਫਲਤਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਵਿੱਚ ਜਿੱਥੇ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਤਾਂ ਜੋ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ, ਉੱਥੇ ਹੀ ਹੁਣ ਲਗਾਤਾਰ ਇਸ ਮੁਹਿੰਮ ਨੂੰ ਲੈ ਕੇ ਕਾਰਵਾਈ ਜਾਰੀ ਹੈ ਤੇ ਇੱਕ ਹੋਰ ਵੱਡੀ ਸਫਲਤਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਮਿਲੀ ਅਤੇ ਹੁਣ ਕਪੂਰਥਲਾ ਦੇ ਵਿੱਚ ਬੁਲਡੋਜ਼ਰ ਕਾਰਵਾਈ ਵੀ ਕੀਤੀ ਗਈ ਅਤੇ ਇਸ ਤੋਂ ਬਾਅਦ ਖੁਦ ਗੌਰਵ ਟੋਰਾ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਪੰਜਾਬ ਸਰਕਾਰ ਵੱਲੋਂ ਗਲਤ ਕੰਮਾਂ ਦੇ ਖਿਲਾਫ, ਗੈਰ ਕਾਨੂੰਨੀ ਕੰਮਾਂ ਦੇ ਖਿਲਾਫ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਅਸੀਂ ਲਖਨਖੋਲੇ ਪਿੰਡ ਥਾਣਾ ਸੁਭਾਨਪੁਰ, ਹਲਕਾ ਭੁਲੱਥ ਦੇ ਵਿੱਚ ਹਾਜ਼ਰ ਹਾਂ, ਜਿੱਥੇ ਕੁਝ ਪੰਚਾਇਤੀ ਜ਼ਮੀਨਾਂ ਉੱਤੇ ਨਾਜਾਇਜ਼ ਉਸਾਰੀਆਂ ਕੀਤੀ ਗਈਆਂ ਸਨ। ਇਹਦਾ ਜਾਇਜ਼ਾ ਲੈਂਦੇ ਹੋਏ ਸੰਬੰਧਿਤ ਜਿਹੜੇ ਬੀਡੀਪੀਓ ਨਡਾਲਾ ਸਾਹਿਬ ਵੱਲੋਂ ਮੌਕੇ ਦਾ ਇੰਸਪੈਕਸ਼ਨ ਕੀਤਾ ਗਿਆ ਤੇ ਕਾਨੂੰਨ ਅਨੁਸਾਰ ਪ੍ਰਕਿਰਿਆ ਕਰਦੇ ਹੋਏ ਅੱਜ ਇਹਨਾਂ ਨੂੰ ਨੋਟਿਸ ਦੇ ਕੇ ਸਾਰੀ ਜਿਹੜੀ ਕਾਰਵਾਈ ਮੁਕੰਮਲ ਕੀਤੀ ਗਈ ਹੈ ਤੇ ਅੱਜ ਪੁਲਿਸ ਪ੍ਰਸ਼ਾਸਨ ਦੇ ਨਾਲ, ਨਾਲੇ ਮੈਜਿਸਟ੍ਰੇਟ ਸਾਹਿਬ ਦੇ ਨਾਲ ਅੱਜ ਗੈਰ ਕਾਨੂੰਨੀ ਉਸਾਰੀਆਂ ਜਿਹੜੀ ਕੀਤੀਆਂ ਤੇ ਪੰਚਾਇਤੀ ਜ਼ਮੀਨ ਤੇ ਜਿਹੜਾ ਕਬਜ਼ਾ ਕੀਤਾ ਹੈ, ਉਹਦਾ ਕਬਜ਼ਾ ਵਾਪਸ ਜਿਹੜਾ ਸਰਕਾਰ ਵੱਲੋਂ ਲਿਆ ਗਿਆ ਹੈਗਾ। ਇਹਨਾਂ ਦਾ ਪੁਰਾਣਾ ਰਿਕਾਰਡ ਘੋਖ ਕਰਨ ਤੇ ਸਾਨੂੰ ਇਹ ਪਤਾ ਲੱਗਿਆ ਹੈ ਕਿ ਇਹ ਘਰ ਜਗੀਰ ਕੌਰ ਉਰਫ ਬਿੱਲੋ ਦਾ ਹੈਗਾ ਹੈ ਤੇ ਇਹਨਾਂ ਦੇ ਉੱਤੇ 8 ਮੁਕੱਦਮੇ NDPS act ਦੇ ਦਰਜ ਹਨ। ਇਹ ਲੋਕਾਂ ਨਾਲ ਗੱਲ ਕਰਕੇ ਪਤਾ ਲੱਗਿਆ ਹੈ ਕਿ ਕਾਫੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰਦੇ ਸਨ ਤੇ ਪਿਛਲੀ ਵਾਰ ਨਵੰਬਰ 2025 ਦੇ ਵਿੱਚ ਹੀ ਇਹਨਾਂ ਦੇ ਉੱਤੇ ਇੱਕ NDPS act ਦਾ ਮੁਕੱਦਮਾ ਜਿਹੜਾ ਲੋਕਲ ਪੁਲਿਸ ਨੇ ਦਰਜ ਕੀਤਾ ਗਿਆ ਸੀ। ਅੱਜ ਇਹਨਾਂ ਦੇ ਘਰ ਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਗਈ ਹੈ ਤੇ ਜਿਹੜਾ ਸਰਕਾਰੀ ਜ਼ਮੀਨ ਦਾ ਵਾਪਸ ਕਬਜ਼ਾ ਲਿਆ ਗਿਆ ਹੈ। ਇਹ ਕਪੂਰਥਲਾ ਪੁਲਿਸ ਦੇ ਸਹਿਯੋਗ ਦੇ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਨੇ ਇਹ 11ਵਾਂ ਜਾਂ 11ਵਾਂ ਘਰ ਜਿਹੜਾ ਹੈਗਾ, ਉਹਨੂੰ ਜਿਹੜੀ ਨਾਜਾਇਜ਼ ਉਸਾਰੀਆਂ ਕੀਤੀਆਂ ਸੀ, ਉਹ ਢਾਹ ਕੇ ਜਿਹੜਾ ਪੰਚਾਇਤੀ ਜ਼ਮੀਨ ਦਾ, ਜਿਹੜਾ ਸਰਕਾਰ ਦਾ ਆਪਣੀ ਜ਼ਮੀਨ ਦਾ ਕਬਜ਼ਾ ਹੈ, ਉਹ ਲਿਆ ਗਿਆ ਹੈਗਾ।
ਗੈਰ ਕਾਨੂੰਨੀ ਗਤੀਵਿਧੀਆਂ ਖਿਲਾਫ ਸਰਕਾਰ ਵੱਲੋਂ ਨਿਰੰਤਰ ਪ੍ਰਯਾਸ ਕੀਤੇ ਜਾ ਰਹੇ ਹਨ ਤੇ ਕਿਸੇ ਨੂੰ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਨ ਦਿੱਤਾ ਜਾਊਗਾ। ਇਹ ਪੰਜਾਬ ਸਰਕਾਰ ਦਾ ਟੀਚਾ ਹੈਗਾ ਹੈ ਤੇ ਅਸੀਂ ਵਚਨਬੱਧ ਹੈਗੇ ਹਾਂ ਕਿ ਇਲਾਕੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਨਾ ਹੋਏ ਤੇ ਨਸ਼ੇ ਦੇ ਕਾਰੋਬਾਰ ਉੱਤੇ ਜੇ ਅਸੀਂ ਸਖਤ ਕਾਰਵਾਈ ਕਰਕੇ ਲਗਾਮ ਲਗਾਉਣ ਲਈ ਵੀ ਅਸੀਂ ਵਚਨਬੱਧ ਹਾਂ।
ਇਸ ਪਿੰਡ ਵਿੱਚ ਇਸ ਤੋਂ ਇਲਾਵਾ ਹੋਰ ਵੀ ਘਰ ਹੈਗੇ ਜੋ ਢਾਏ ਜਾਣਗੇ?
ਬਿਲਕੁਲ, ਇਹ ਪਿੰਡ ਦੇ ਵਿੱਚ ਹੋਰ ਵੀ ਜਿਹੜਾ ਸਰਵੇ ਅਸੀਂ ਕਰ ਰਹੇ ਹਾਂ, ਜਿੱਥੇ ਜਿੱਥੇ ਨਜਾਇਜ਼ ਉਸਾਰੀਆਂ ਹੈਗੀਆਂ ਤੇ ਉਹਦਾ ਜਿਹੜਾ ਜਾਇਜ਼ਾ ਲੈ ਕੇ ਅਸੀਂ ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਨਸ਼ਾ ਵੇਚ
ਵੇਚਣ ਵਾਲਿਆਂ ਨੂੰ ਮੈਂ ਇਹੀ ਕਹਾਂਗਾ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ, ਉਹਦੇ ਤਹਿਤ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਅਸੀਂ ਕੰਮ ਕਰ ਰਹੇ ਹਾਂ। ਮੈਂ ਉਹਨਾਂ ਨੂੰ ਇਹੀ ਕਹਾਂਗਾ ਜਾਂ ਇਹ ਨਸ਼ੇ ਦਾ ਕੰਮ ਛੱਡ ਕੇ ਮੂਲ ਧਾਰਾ ਵਿੱਚ ਸੱਚੇ ਸੁੱਚੇ ਕੰਮ ਕਰਕੇ ਆਪਣਾ ਜਿਹੜਾ ਰੋਜ਼ਗਾਰ ਕਰਨ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਚੰਗੀ ਸਿਹਤ ਦੇਣ ਤੇ ਚੰਗੀ ਮੂਲ ਧਾਰਾ ਵਿੱਚ ਜੁਆਇਨ ਕਰਨ। ਜੇ ਉਹ ਗਲਤ ਕੰਮ ਕਰਦੇ ਰਹਿਣਗੇ ਤੇ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅਗਲੀ ਖਬਰ ਲੁਧਿਆਣੇ ਤੋਂ ਹੈ, ਜਿੱਥੇ ਲੁਧਿਆਣੇ ਦੇ ਕੋਰਟ ਕੰਪਲੈਕਸ ਦੇ ਬਾਹਰ ਇੱਕ ਜ਼ਬਰਦਸਤ ਹੰਗਾਮਾ ਹੁੰਦਾ ਹੈ। ਇਸ ਹੰਗਾਮੇ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਝਗੜਾ ਹੁੰਦਾ ਹੈ ਅਤੇ ਝਗੜਾ ਇੱਥੇ ਤੱਕ ਪਹੁੰਚ ਜਾਂਦਾ ਹੈ ਕਿ ਗੱਡੀ ਦਾ ਵੀ ਨੁਕਸਾਨ ਹੁੰਦਾ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਦੋ ਧਿਰਾਂ ਦੇ ਜਿਹੜੇ ਇਹ ਦੋ ਧਿਰਾਂ ਦੇ ਵਿੱਚ ਜਦੋਂ ਝਗੜਾ ਹੁੰਦਾ ਹੈ ਤਾਂ ਉਸ ਸਮੇਂ ਇਹਨਾਂ ਦੋ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਵੀ ਕੀਤਾ ਜਾਂਦਾ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਵੀ ਸਾਂਝੀ ਕੀਤੀ ਜਾਂਦੀ ਹੈ।
ਦੇਖੋ, ਕਚਹਿਰੀ ਦੇ ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ।
ਜੀ।
ਤਰੀਕ ਭੁਗਤ ਹੀ ਜਦੋਂ ਕਚਹਿਰੀ ਦੀ ਬੈਕ ਸਾਈਡ ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉੱਦਾਂ ਦੇ ਹਮਲਾ ਕੀਤਾ, ਬੜਾ ਖੂਨ ਉੱਥੇ ਗਿਰਿਆ ਪਿਆ।
ਮਤਲਬ ਕਚਹਿਰੀ ਦੇ ਅੰਦਰ?
ਕਚਹਿਰੀ ਦੇ ਅੰਦਰ ਆ, ਬਿਲਕੁਲ ਅੰਦਰ ਹੀ ਹਲੇ।
ਬੈਕ ਸਾਈਡ ਤੇ ਜਿਹੜਾ ਗੇਟ ਹੈ।
ਹਾਂ, ਹਲੇ ਬੈਕ ਸਾਈਡ ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ।
ਜੀ।
ਉਹ ਜਦੋਂ ਬੰਦੇ ਭੱਜਦੇ ਆਏ ਇੱਥੇ ਤੇ ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ ਦਾਤ ਮਾਰੇ ਗਏ, ਫਿਰ ਦੇਖੋ ਗੱਡੀ ਦਾ ਕੀ ਹਾਲ ਕੀਤਾ ਗਿਆ।
ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ? ਟਾਈਮ ਕਿੰਨੇ ਕੁ ਵਜੇ ਦਾ ਸੀ ਉਹ?
ਪੌਣਾ ਕੁ ਘੰਟਾ ਹੀ ਹੋਇਆ, ਜ਼ਿਆਦਾ ਨਹੀਂ।
ਪੌਣਾ ਕੁ ਘੰਟਾ। ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਪੌਣਾ ਕੁ। ਐਸਾ ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਅਸੀਂ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ।
ਦੇਖੋ ਜੀ, ਇੰਟੀਮੇਸ਼ਨ ਮਿਲੀ ਸੀਗੀ ਕਿ ਕੋਈ ਇੱਕ ਵਿਅਕਤੀ ਨੂੰ ਦੋ ਜਾਂ ਚਾਰ ਬੰਦੇ ਇਦਾਂ ਦੀ ਸਾਨੂੰ ਇੰਟੀਮੇਸ਼ਨ ਜਿਹੜੀ ਇਨੀਸ਼ੀਅਲ ਵੀ ਇੱਥੇ ਲੜਾਈ ਝਗੜਾ ਹੋ ਰਿਹਾ ਵਾ, ਕੋਈ ਬੰਦੇ ਨੂੰ ਕੁੱਟ ਰਿਹਾ। ਉਸ ਗੱਲ 'ਚ ਅਸੀਂ ਇੱਥੇ ਪਹੁੰਚੇ ਸੀਗੇ ਤੇ ਪਹੁੰਚੇ ਆ ਤਾਂ ਇੱਕ ਗੱਡੀ ਖੜੀ ਮਿਲੀ ਆ ਜਿਹਦੇ ਉੱਤੇ ਕੋਈ ਸ਼ਾਰਪ ਐਜਡ ਵੈਪਨ ਯੂਜ਼ ਹੋਏ ਆ। ਗੱਡੀ ਤਾਂ ਥੋੜੀ ਭੰਨੀ ਹੋਈ ਹਾਲਤ 'ਚ ਹੈਗੀ ਆ, ਟਾਇਰ ਵਗੈਰਾ ਵੀ ਉਹਦੇ ਪਾਟੇ ਆ, ਕੋਈ ਸ਼ਾਰਪ ਵੈਪਨ ਯੂਜ਼ ਹੋਏ ਨੇ। ਤੇ ਅੱਗੇ ਜਿਹੜੀ ਹੈਗੀ ਅਸੀਂ ਚੈੱਕ ਕਰ ਰਹੇ ਆ, ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਆ, ਬਾਕੀ ਜਿਹੜੇ ਆਸ-ਪਾਸ ਕੋਈ ਲੋਕ ਸੀ, ਉਹਨਾਂ ਤੋਂ ਵੀ ਜਾਣਕਾਰੀ ਲੈ ਰਹੇ ਆ, ਕਲੀਅਰ ਕਰ ਰਹੇ ਹਾਂ ਹਜੇ ਗੱਲ ਪ੍ਰੋਪਰ ਕੀ ਆ।
ਸਰ, ਹੁਣ ਤੱਕ ਮਾਮਲਾ ਸਰ ਹੋਇਆ ਕੀ ਹੈ ਦਰਅਸਲ, ਵੀ ਕਿੰਨੇ ਕੇ ਬੰਦੇ ਸੀਗੇ, ਇਹ ਕੌਣ ਬੰਦੇ ਸੀਗੇ, ਕਿਹਦੇ ਤੇ ਹੋਇਆ?
ਕਿੰਨੇ ਬੰਦੇ ਸੀ ਹਮਲਾ ਕਰਨ ਵਾਲੇ? ਕਿੰਨੇ ਬੰਦਿਆਂ ਤੇ ਹਮਲਾ ਹੋਇਆ?
ਕੋਈ ਤਰੀਕ ਤਰੂਕ ਭੁਗਤਣ ਆਏ ਸੀ ਕਹਿੰਦੇ, ਇਹ ਵੀ ਗੱਲਬਾਤ।
ਨਹੀਂ, ਇਹ ਤਰੀਕ ਭੁਗਤਣ ਨਾਲ ਦੇਖੋ ਹਜੇ ਤੱਕ ਤਾਂ ਕੋਈ ਕਲੀਅਰ ਨਹੀਂ ਮੈਨੂੰ। ਜਿਹੜੀ ਗੱਲ ਇੰਨੀ ਜ਼ਰੂਰ ਆ ਵੀ ਜਿਹੜਾ ਇੱਥੋਂ ਪਤਾ ਲੱਗੇ ਵੀ 5 ਤੋਂ 6 ਵਿਅਕਤੀ ਸੀਗੇ ਤੇ ਉਹਨਾਂ 'ਚ ਹੁਣ ਇਹ ਨਹੀਂ ਕਲੀਅਰ ਵੀ ਆਪਸ 'ਚ ਲੜੇ ਆ 5-6 ਵਿਅਕਤੀ ਜਾਂ ਕੋਈ ਇੱਕ ਬੰਦੇ ਨੂੰ ਚਾਰ ਜਣੇ ਕੁੱਟ ਰਹੇ ਸੀ, ਉਹ ਕਲੀਅਰ ਨਹੀਂ ਗਾ। ਜਿਹੜਾ ਲੋਕਾਂ ਤੋਂ ਪਤਾ ਲੱਗੀ, ਇੱਥੇ ਪਹੁੰਚੇ ਆਸ-ਪਾਸ ਦੇ ਬੰਦਿਆਂ ਤੋਂ ਪਤਾ ਕੀਤਾ ਵਾ ਇਹ ਵੀ ਗੱਲ।
ਸਰ, ਪਤਾ ਲੱਗਿਆ ਕੋਈ ਵੀਡੀਓਗ੍ਰਾਫਰੀ ਵੀ ਹੋਈ ਹੈ ਜਿਹਨੇ ਹਮਲਾਵਰ ਨੇ ਹਮਲਾ
ਸਰ, ਕੋਈ ਕਹਿੰਦੇ ਹਮਲਾ ਕਰਕੇ ਕੋਈ ਵੀਡੀਓ ਵੀ ਬਣਾਈ ਹੈ ਉਹਨਾਂ ਨੇ।
ਨਹੀਂ, ਵੀਡੀਓ ਹਜੇ ਤੱਕ ਦੇਖੋ ਜੀ ਕੋਈ ਨਹੀਂ ਮਿਲੀ ਇਦਾਂ ਦੀ, ਜੇ ਕੋਈ ਮਿਲੂਗੀ ਤੇ ਫਿਰ।
ਸਰ, ਕੋਈ ਫਾਇਰਿੰਗ ਦੀ ਖਬਰ ਤਾਂ ਨਹੀਂ ਹੈਗੀ?
ਕੋਈ ਫਾਇਰਿੰਗ ਦਾ ਮਾਮਲਾ ਵੀ ਕੋਈ ਸਾਹਮਣੇ?
ਨਹੀਂ, ਫਾਇਰਿੰਗ ਦਾ ਵੀ ਹੈ ਨਹੀਂਗਾ ਕੋਈ ਵੀ, ਚੈੱਕ ਕਰ ਲਿਆ ਸੀ ਸਾਰਾ ਆਸ-ਪਾਸ, ਕੋਈ ਫਾਇਰਿੰਗ ਵਾਲੀ ਗੱਲ ਹੈ ਨਹੀਂਗੀ। ਨਹੀਂ, ਹਜੇ ਤੱਕ ਆਇਡੈਂਟੀਫਾਈ ਨਹੀਂ ਹੋਈ ਜੀ।
ਐਡਮਿਟ ਕਿੱਥੇ ਨੇ? ਕੋਈ ਇੰਟੀਮੇਸ਼ਨ ਮਿਲੀ ਹੋਵੇ?
ਹਾਂਜੀ,
ਗੰਭੀਰ ਸੱਟਾਂ ਲੱਗੀਆਂ।
ਦੇਖੋ ਉਹ ਹਜੇ ਕਲੀਅਰ ਨਹੀਂਗਾ, ਜਿਹੜਾ ਕੋਈ ਬੰਦਾ ਐਡਮਿਟ ਹੋਇਆ ਉਹਦੇ ਬਾਰੇ ਪਤਾ ਲੱਗੂਗਾ ਤਾਂ ਉੱਥੇ ਜਾ ਕੇ ਚੈੱਕ ਕੀਤਾ ਜਾਊਗਾ, ਉਹ ਲੱਗ ਜੂ ਪਤਾ ਵੀ ਕੀ ਸੱਟ ਸੀਸੀਟੀਵੀ ਦੇਖੋ ਚੈੱਕ ਕੀਤੇ ਜਿਹੜੇ, ਉਹਨਾਂ 'ਚ ਹਜੇ ਤੱਕ ਸਾਨੂੰ ਨਹੀਂ ਮਿਲਿਆ ਕੁਛ।
ਕੋਈ ਸੀਸੀਟੀਵੀ ਚੈੱਕ ਕਰ ਲਈ ਸਰ?
ਦੇਰ ਰਾਤ ਲੁਧਿਆਣੇ ਦੇ ਵਿੱਚ ਕੇਂਦਰੀ ਜੇਲ੍ਹ ਦੇ ਵਿੱਚ ਜ਼ਬਰਦਸਤ ਹੰਗਾਮਾ ਹੁੰਦਾ ਹੈ। ਇਸ ਜੇਲ੍ਹ ਦੇ ਵਿੱਚ, ਕੇਂਦਰੀ ਜੇਲ੍ਹ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਝਗੜਾ ਹੁੰਦਾ ਹੈ ਤੇ ਉਹਨਾਂ ਦੇ ਵੱਲੋਂ ਪੱਥਰਬਾਜ਼ੀ ਵੀ ਕੀਤੀ ਜਾਂਦੀ ਹੈ, ਜਿਸ ਦੌਰਾਨ ਜੇ ਸਟਾਫ ਦੀ ਗੱਲ ਕੀਤੀ ਜਾਵੇ ਤਾਂ 5 ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਅਤੇ ਇਸ ਦੇ ਨਾਲ ਨਾਲ ਮੌਕੇ ਤੇ ਉੱਥੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਪਹੁੰਚਿਆ ਜਾਂਦਾ ਅਤੇ ਉਹਨਾਂ ਦੇ ਵੱਲੋਂ 24 ਕੈਦੀਆਂ ਦੇ ਖਿਲਾਫ ਜਿਹੜੀ ਮਾਮਲਾ ਹੈ ਜਿਹੜਾ ਉਹ ਦਰਜ ਕਰ ਦਿੱਤਾ ਜਾਂਦਾ ਹੈ।
ਕੈਦੀ ਜਿਹੜੇ ਸੀਗੇ ਉਹ ਆਪਸ 'ਚ ਲੜ ਲੜ ਪਏ। ਪਨਿਸ਼ਮੈਂਟ ਦੇ ਤੌਰ ਤੇ ਜਿਹੜਾ ਅਸਿਸਟੈਂਟ ਜੇਲ ਸੁਪਰਡੈਂਟ ਹੈ, ਉਹਨਾਂ ਨੇ ਉਹਨਾਂ ਨੂੰ ਇੱਕ ਨੂੰ ਪਨਿਸ਼ਮੈਂਟ ਵਾਰਡ 'ਚ ਬੰਦ ਕੀਤਾ ਜੀ ਕੁਝ ਦੇਰ ਲਈ। ਵਾਰਡ 'ਚ ਬੰਦ ਕਰਨ ਤੋਂ ਬਾਅਦ ਜਦ ਵਾਪਸ ਉਹਦੀ ਮੇਨ ਵਾਰਡ ਤੇ ਉਹਨਾਂ ਨੂੰ ਛੱਡਣ ਗਏ ਤੇ ਉਹਨੇ ਆਪਣੇ ਨਾਲ ਵਾਲਿਆਂ ਨੂੰ ਭੜਕਾਇਆ। 20-25 ਬੰਦੇ ਇਕੱਠੇ ਹੋ ਗਏ ਤੇ ਜਿਹੜੀ ਕਿਆਰੀਆਂ ਦੇ ਨਾਲ ਇੱਟਾਂ ਪਈਆਂ ਹੁੰਦੀਆਂ, ਕਿਆਰੀਆਂ ਡਿਵਾਈਡਰ ਜਿਹੜੇ ਹੁੰਦੇ ਹੈ ਤੇ ਸੀਮੈਂਟ ਨਹੀਂ ਲੱਗਿਆ ਹੁੰਦਾ, ਉਹ ਉਠਾ ਕੇ ਉਹਨਾਂ ਨੇ ਪਥਰਾਵ ਸ਼ੁਰੂ ਕਰਤਾ ਜੇਲ੍ਹ ਸਟਾਫ ਤੇ। ਬਣਦੀ ਕਾਰਵਾਈ ਜਿਹੜੀ ਹੈ, ਉਸ ਤੋਂ ਬਾਅਦ ਇਮੀਡੀਏਟਲੀ ਕੰਟਰੋਲ ਰੂਮ ਤੇ ਸਾਨੂੰ ਲੱਗਿਆ ਪਤਾ, ਫੋਰਸ ਮੂਵ ਕਰਾਈ। ਮੌਕੇ ਦੇ ਜਿਹੜੇ ਟੈਰੀਟੋਰੀਅਲ ਜਿਹੜੇ ਅਫਸਰ ਹੈ, ਏਡੀਸੀਪੀ, ਏਸੀਪੀ ਤੇ ਚਾਰ ਐਸਐਚਓ ਜਿਹੜੇ ਸੀਗੇ, ਉਹ 5-7 ਮਿੰਟ 'ਚ ਹੀ ਪਹੁੰਚ ਗਏ ਸੀਗੇ ਉੱਥੇ। In the meantime senior ਅਫਸਰ ਵੀ ਪਹੁੰਚੇ, ਫੋਰਸ ਫਲਸ਼ ਕਰ ਦਿੱਤੀ ਗਈ ਜੇਲ੍ਹ ਪ੍ਰੈਮਿਸਿਸ 'ਚ। ਰਾਤ ਨੂੰ ਮੈਂ ਵੀ ਗਿਆ ਸੀਗਾ ਜੀ ਤੇ ਐਫਆਈਆਰ ਰਜਿਸਟਰ ਹੋ ਗਈ ਹੈ ਜੀ। 24 ਬੰਦੇ ਬਾਈ ਨੇਮ ਨੋਮੀਨੇਟ ਕੀਤੇ, ਉਹਨਾਂ ਦੀ ਅਰੈਸਟ ਪੈ ਗਈ ਹੈ ਜੀ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ?
ਨੋਮੀਨੇਟ ਯਾਰ ਇੱਕ 24 ਨੋ ਯਾਰ, ਬਹੁਤ ਨਿਕਲ ਗਏ ਹੋ।
ਮੁਲਾਜ਼ਮ
24 ਨੋਮੀਨੇਟਡ।
24 ਵਰ ਨੋਮੀਨੇਟਡ। ਮੁਲਾਜ਼ਮ ਜਿਹੜੇ ਹੈ, ਦੋ ਗਜ਼ਟਿਡ ਅਫਸਰ ਹੈ ਜਿਨ੍ਹਾਂ ਨੂੰ ਥੋੜੀ ਚੋਟ ਆਈ ਹੈ, ਜੇਲ੍ਹ ਦਾ ਸਟਾਫ ਹੈ, ਜਦ ਉਹਨਾਂ ਨੇ ਪੱਥਰ ਪੁੱਥਰ ਮਾਰੇ।
ਇੱਕ ਐਸਐਚਓ ਵੀ ਹੈ।
ਤੇ ਨਹੀਂ, ਐਸਐਚਓ ਨਹੀਂ ਹੈ, ਤੇ ਦੋ ਤਿੰਨ ਹੋਰ ਉਹਨਾਂ ਦੇ ਆਪਣੇ ਮੁਲਾਜ਼ਮ ਹੈ।
ਟੋਟਲ 5?
ਹਾਂ, ਪੰਜ ਕਹਿ ਸਕਦੇ ਹੋ ਤੁਸੀਂ, ਮਾਈਨਰ ਇੰਜਰੀਜ਼ ਪਥਰਾਵ ਕਰਕੇ। And I would like to reiterate ਕਿ ਲਾਅ ਐਂਡ ਆਰਡਰ ਜੇਲ੍ਹ ਦੇ ਅੰਦਰ ਵੀ ਤੇ ਬਾਹਰ ਵੀ, we will take strict action ਜੇ ਅਗਰ ਇਦਾਂ ਦੀ ਕਾਰਵਾਈ।
ਸਰ, ਕੋਈ ਗੈਂਗਸਟਰ ਸੀਗੇ ਕੋਈ ਸਾਰੇ ਜਿਹੜੇ ਲੜੇ ਨੇ?
ਕੋਈ ਗੈਂਗਸਟਰ
ਨਹੀਂ, ਨਹੀਂ ਜੀ, ਕੋਈ ਗੈਂਗਸਟਰ ਨਹੀਂ ਸੀਗਾ ਜੀ। ਦੋ ਕੈਦੀ ਆਪਸ 'ਚ ਲੜੇ ਸੀਗੇ, ਉਹਨਾਂ ਵਿੱਚੋਂ ਜਿਹਨੇ ਲੜਾਈ ਸ਼ੁਰੂ ਕੀਤੀ ਸੀਗੀ ਉਹਨੂੰ ਪਨਿਸ਼ਮੈਂਟ ਵਾਰਡ ਤੇ, ਪਨਿਸ਼ਮੈਂਟ ਵਾਰਡ ਹੁੰਦੀ ਹੈ ਇਹਨਾਂ ਦੀ ਇੱਕ ਜੇਲ੍ਹ ਦੀ, ਉੱਥੇ ਉਹਨੂੰ ਸ਼ਿਫਟ ਕੀਤਾ। ਰਾਤ ਨੂੰ ਜਦ ਸ਼ਾਮ ਨੂੰ ਜਦ ਉਹਦੀ ਆਪਣੀ ਵਾਰਡ ਤੇ ਸ਼ਿਫਟ ਕਰਨ ਗਏ ਤੇ ਉਹਨੇ ਆਪਣੇ ਨਾਲ ਦੇ ਵਾਰਡ ਵਾਲੇ ਜਿਹੜੇ ਵੀ ਸੀਗੇ ਉਹਦੇ ਬੈਰਿਕਸ ਦੇ।
ਸੁਪਰੀਡੈਂਟ ਸਾਹਿਬ ਦੀ ਇਸ ਟਾਈਮ ਕੀ ਪੋਜੀਸ਼ਨ ਹੈ?
ਨਾ ਨਹੀਂ, he is fine, he is fine. ਹਾਂ।
ਪੂਰੇ ਪੰਜਾਬ ਦੇ ਵਿੱਚ ਚੋਣਾਂ ਹੋਈਆਂ ਤੇ ਚੋਣਾਂ ਹੋਣ ਤੋਂ ਬਾਅਦ ਲੁਧਿਆਣੇ ਦੇ ਪੋਲਿੰਗ ਬੂਥ ਤੇ ਸ਼ਰਨਜੀਤ ਸਿੰਘ ਦੇ ਬੇਟੇ ਸਿਮਰਨ ਢਿੱਲੋਂ ਪਹੁੰਚੇ ਅਤੇ ਉਹਨਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਉਹਨਾਂ ਵੱਲੋਂ ਵਿਚਾਰ ਸਾਂਝੇ ਕਰਦਿਆਂ ਕਿਹਾ ਗਿਆ ਕਿ ਇਸ ਵਾਰ ਲੋਕ ਜਿਹੜੇ ਨੇ ਉਹ ਬਦਲਾਵ ਚਾਹੁੰਦੇ ਨੇ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੇਗੀ।
ਲਿਆ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਪੰਜਾਬ ਬਣਾਉਣਾ। ਲੋਕ ਸੇਫ ਮਹਿਸੂਸ ਕਰਦੇ ਆ ਅਕਾਲੀ ਦਲ ਦੀ ਸਰਕਾਰ 'ਚ। ਅਗਲਾ ਕਹਿੰਦਾ ਯਾਰ ਵੀ ਅਕਾਲੀ ਦਲ ਆਊਗਾ ਤਾਂ ਅਸੀਂ ਸੇਫ ਮਹਿਸੂਸ ਕਰਾਂਗੇ। ਡਿਵੈਲਪਮੈਂਟ ਵੀ ਜਿਹੜੀ ਉਹ ਵੀ ਅਕਾਲੀ ਦਲ ਵੇਲੇ ਹੋਈ ਹੈ, ਲੋਕਾਂ ਨੂੰ ਉਹ ਟਾਈਮ ਯਾਦ ਆ ਰਿਹਾ। ਹਲਕਾ ਸਾਹਨੇਵਾਲ ਦੀ ਗੱਲ ਕਰਾਂ, ਇੱਕ ਜ਼ਿਲ੍ਹਾ ਪ੍ਰੀਸ਼ਦ ਚੋਣ ਅਸੀਂ ਜਿੱਤ ਚੁੱਕੇ ਹਾਂ ਆਲਰੇਡੀ, 10 ਅਸੀਂ ਬਲਾਕ ਸੰਮਤੀਆਂ ਜਿੱਤ ਚੁੱਕੇ ਹਾਂ। ਸੋ ਪਰਮਾਤਮਾ ਦੀ ਕਿਰਪਾ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹਨੇਰੀ ਅੱਜ ਤੋਂ ਉੱਠੀ ਆ, ਇਹ ਬਹੁਤ ਵੱਡਾ ਤੂਫਾਨ ਬਣਨਾ ਤੇ ਕੋਈ ਦੂਜੀ ਪਾਰਟੀ ਦਿਖਣੀ ਵੀ ਹੈ ਨਹੀਂ ਨੇੜੇ ਤੇ।
ਤੇ ਲੱਗਦਾ 27 ਦੇ ਵਿੱਚ ਇਸ ਤਰੀਕੇ ਨਾਲ ਬਦਲਾਅ ਹੋਊਗਾ ਜੀ?
ਮੈਂ ਕਿਹਾ ਜੀ ਬਦਲਾਅ ਤਾਂ ਲੋਕਾਂ ਨੇ ਕਰਤਾ, ਪਰ ਸਾਡੇ ਹਲਕੇ ਦੇ ਵਿੱਚ ਅਸੀਂ ਤਗੜੇ ਰਹੇ, ਸਾਡੀ ਸਾਰੀ ਟੀਮ ਤਗੜੀ ਰਹੀ, ਅਸੀਂ ਪੂਰੀ ਤਗੜੇ ਹੋ ਕੇ ਇਲੈਕਸ਼ਨ ਲੜੀ ਹੈ ਤੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਨੇ। 10 ਸੀਟਾਂ ਅਸੀਂ ਆਲਰੇਡੀ ਜਿੱਤ ਚੁੱਕੇ ਹਾਂ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਚੁੱਕੇ
ਜਿੱਦਾਂ ਦੇਖਿਆ ਵੇ ਸ਼੍ਰੋਮਣੀ ਅਕਾਲੀ ਦਲ ਨੂੰ ਸਾਹਨੇਵਾਲ ਹਲਕੇ ਦੇ ਵਿੱਚ ਪਿਆਰ ਦਿੱਤਾ ਹੈ, ਲੱਗਦਾ ਵੀ ਢਿੱਲੋਂ ਸਾਹਿਬ ਨੂੰ ਲੋਕ ਯਾਦ ਕਰ ਰਹੇ ਨੇ।
ਜਿੱਥੇ ਜਾਂਦੇ ਸੀ ਨਾ ਜੀ ਮੀਟਿੰਗਾਂ ਕਰਨ, ਲੋਕ ਇੱਕੋ ਗੱਲ ਬਾਂਹ ਫੜ ਕੇ ਕਹਿੰਦੇ ਸੀ, ਯਾਰ ਆ ਜਾਓ ਹੁਣ, ਆ ਜਾਓ ਅਕਾਲੀ ਦਲ ਵਾਲਿਓ ਆ ਜਾਓ। ਢਿੱਲੋਂ ਸਾਹਿਬ ਦੇ ਕੀਤੇ ਕੰਮ ਹਰ ਬੰਦਾ ਇਹ ਗੱਲ ਕਰਦਾ ਵੀ ਯਾਰ ਵੀ ਜਿਹੜੇ ਕੰਮ ਕੀਤੇ ਆ ਉਹ ਢਿੱਲੋਂ ਸਾਹਿਬ ਨੇ ਕੀਤੇ ਆ। ਤੇ ਢਿੱਲੋਂ ਸਾਹਿਬ ਜਦੋਂ ਹਲਕਾ ਜਦੋਂ ਇੱਥੋਂ ਦੂਜੀ ਪਾਰਟੀ ਜਿੱਤ ਗਈ, ਉਦੋਂ ਬਾਅਦ ਕਿਸੇ ਨੇ ਕੰਮ ਹੀ ਨਹੀਂ ਕੀਤਾ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸਿਮਰਨ ਢਿੱਲੋਂ ਦੇ ਵੱਲੋਂ ਪੋਲਿੰਗ ਬੂਥ ਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਲੁਧਿਆਣੇ ਦੀ ਕੇਂਦਰੀ ਜੇਲ੍ਹ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਲੁਧਿਆਣੇ ਦੇ ਕੋਰਟ ਕੰਪਲੈਕਸ ਦੇ ਵਿੱਚ ਦੋ ਧਿਰਾਂ ਦੇ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮਿਲੀ ਇੱਕ ਹੋਰ ਵੱਡੀ ਸਫਲਤਾ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।